ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੋ ਸਾਰੇ ਭਰਾਵਾਂ ਦਾ? ਵੀਰੋ ਸਮਾਂ ਦੇਖ ਲਓ ਬਹੁਤ ਹੀ ਤੇਜ਼ੀ ਨਾਲ ਵੱਧ ਚੁੱਕਾ ਆ, ਠੀਕ ਹੈ ਜੀ। ਤੇ ਜਿੱਥੇ ਆਪਾਂ ਖੇਡਦੇ ਹੁੰਦੇ ਸੀ, ਜਿੱਥੇ ਪੱਧਰੀਆਂ ਜਗ੍ਹਾ ਹੁੰਦੀਆਂ ਸੀ, ਜਾਂ ਕਹਿਣ ਦਾ ਮਤਲਬ ਖੇਤਾਂ ਦੇ ਵਿੱਚ ਬੈਟ ਬਾਲ ਖੇਡਦੇ ਹੁੰਦੇ ਸੀ, ਠੀਕ ਹੈ ਜੀ, ਅੱਜ ਉਹ ਉਸ ਜਗ੍ਹਾ 'ਤੇ ਘਰ ਦੇਖੋ ਕਿੰਨੀ ਤੇਜ਼ੀ ਨਾਲ ਦੋ ਤਿੰਨਾਂ ਸਾਲਾਂ ਦੇ ਜਾਂ ਪੰਜਾਂ ਸਾਲਾਂ ਦੇ ਵਿੱਚ ਫਰਕ ਪੈ ਗਿਆ ਹੈ ਨਾ। ਅਤੇ ਉਹ ਸਾਰੇ ਪਲਾਟ ਕੱਟ ਹੋ ਗਏ, ਉੱਥੇ ਘਰ ਜਾਂ ਦੁਕਾਨਾਂ ਬਣ ਗਈਆਂ ਹੈ ਨਾ। ਦੇਖੋ ਸਮਾਂ ਕਿੰਨੀ ਛੇਤੀ ਆਪਣਾ ਚੇਂਜ ਹੋ ਰਿਹਾ ਹੈ ਨਾ, ਅਤੇ ਤੁਹਾਨੂੰ ਪਤਾ ਹੈ ਨਾ। ਅਤੇ ਬਾਕੀ ਤੁਸੀਂ ਬਲੌਗ ਦੇ ਵਿੱਚ ਦੇਖਿਓ, ਜਿਹੜੀਆਂ ਪੱਧਰੀਆਂ ਜਗ੍ਹਾ ਹੁੰਦੀਆਂ ਸੀ ਅੱਜ ਉੱਥੇ ਘਰ ਪੈ ਚੁੱਕੇ। ਕਿਸੇ ਕਿਸੇ ਟਾਈਮ ਇੱਥੇ ਖੇਡਦੇ ਹੁੰਦੇ ਸੀ ਲੋਕ, ਠੀਕ ਹੈ ਜੀ, ਅਤੇ ਘੁੰਮ ਫਿਰਦੇ ਹੁੰਦੇ ਸੀ, ਸਭ ਕੁਛ ਚੇਂਜ ਹੋ ਗਿਆ ਸਮੇਂ ਦੇ ਹਿਸਾਬ ਨਾਲ। ਅਤੇ ਬਾਕੀ ਤੁਹਾਨੂੰ ਪਤਾ ਲੱਗ ਜਾਣਾ ਨਾ। ਅਤੇ ਬਣੇ ਰਹੋ ਬਲੌਗ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਨਹਿਰ ਵਾਲਾ ਰਾਹ, ਠੀਕ ਹੈ ਜੀ, ਅਤੇ ਇੱਧਰ ਲੋਕ ਘੁੰਮਣ ਫਿਰਨ ਆਉਂਦੇ ਆ ਹੈ ਨਾ, ਸਾਰੇ ਹੀ ਲੋਕ ਘੁੰਮਣ ਫਿਰਨ ਆਉਂਦੇ ਇੱਧਰ, ਠੀਕ ਹੈ ਜੀ। ਅਤੇ ਦਰਖਤ ਦਰੁਖਤ ਬੂਟੇ ਬਾਟੇ ਸੋਹਣੇ ਲੱਗੇ ਆ ਹੈ ਨਾ। ਅਤੇ ਬਾਕੀ ਤੁਹਾਨੂੰ ਪਤਾ ਹੀ ਆ। ਆ ਦੇਖੋ ਸਾਰਾ ਨਾ ਜਿੱਦਾਂ ਕਹਿ ਦਈਏ ਪੱਧਰਾ ਹੁੰਦਾ ਸੀ ਏਰੀਆ ਹੈ ਨਾ। ਆਹ ਦੇਖੋ ਹੁਣ ਸਾਰੇ ਪਾਸੇ ਇੱਕ ਪਲਾਟ ਕੱਟ ਹੋਈ ਜਾਂਦੇ ਆ, ਘਰ ਬਣੀ ਜਾਂਦੇ ਆ ਨਵੇਂ ਤੋਂ ਨਵੇਂ ਹੈ ਨਾ। ਉੱਧਰਲੀ ਸਾਈਡ 'ਤੇ ਵੀ ਇੱਦਾਂ ਹੀ ਆ ਸਾਰਾ ਹੀ। ਇੱਥੇ ਵੀ ਦੁਕਾਨਾਂ ਬਣ ਗਈਆਂ, ਠੀਕ ਹੈ ਜੀ। ਅਤੇ ਸਮੇਂ ਦੇ ਹਿਸਾਬ ਨਾਲ ਸਭ ਕੁਝ ਚੇਂਜ ਹੋਈ ਜਾਂਦਾ, ਠੀਕ ਹੈ ਜੀ। ਅਤੇ ਸਾਰਾ ਹੀ ਦੇਖੋ ਇੱਥੇ ਵੀ ਦੁਕਾਨ ਬਣ ਗਈ, ਆਹ ਵੀ ਦੁਕਾਨ, ਠੀਕ ਹੈ ਜੀ, ਉੱਧਰ ਵੀ ਦੁਕਾਨਾਂ। ਇਹ ਨਹਿਰ ਵਾਲੀ ਸਾਈਡ ਆ ਨਾ ਸਾਰੀ, ਸਮੇਂ ਦੇ ਹਿਸਾਬ ਨਾਲ ਪਲਾਟ ਕੱਟ ਹੋਈ ਜਾਂਦੇ ਆ, ਠੀਕ ਹੈ ਜੀ। ਆਹ ਦੇਖੋ ਵੀਰੋ ਸਾਰੇ ਪਰਦੇਸੀਆਂ ਦੇ ਘਰ ਆ ਇੱਧਰ, ਠੀਕ ਹੈ ਜੀ। ਬਾਹਰੋਂ ਆ ਕੇ ਲੋਕ ਸਾਰੇ ਜਿੱਦਾਂ ਇੱਧਰ ਘਰ ਲਿਓ ਆ। ਦੇਖੋ ਬੱਕਰੀਆਂ ਬੰਨੀਆਂ ਆ, ਠੀਕ ਹੈ ਜੀ। ਆਹ ਦੇਖੋ ਕੁੱਕੜੀਆਂ ਕਾਕੜੀਆਂ ਵੀ ਰੱਖੀਆਂ, ਕੱਪੜੇ ਵੀ ਰੱਖੇ। ਉਹ ਨਾ ਘੰਟਾ ਕੀ ਜਾਣਾ ਨਾਲ ਦੌੜਦਾ ਸੀ ਮੁੰਡਾ, ਠੀਕ ਹੈ ਜੀ। ਆਹ ਵੇਖੋ ਕੂੜਾ ਕਾੜਾ ਵੀ ਇੱਥੇ ਜਿੱਧਰ ਲੋਕ ਰਹਿੰਦੇ ਆ ਘਰਾਂ ਮੂਹਰੇ ਸੁੱਟੀ ਜਾਂਦੇ ਆ, ਠੀਕ ਹੈ ਜੀ। ਅਤੇ ਇੱਥੇ ਵੀਰੋ ਕਿਸੇ ਟਾਈਮ ਖੇਤ ਹੁੰਦੇ ਸੀ, ਠੀਕ ਹੈ ਜੀ, ਖੇਲਦੇ ਹੁੰਦੇ ਜਦੋਂ ਖੇਤ ਪੱਧਰੇ ਹੁੰਦੇ ਸੀ, ਠੀਕ ਹੈ ਜੀ।
ਤੇ ਇੱਧਰੋਂ ਨਿਕਲਾਂਗੇ। ਇਹ ਨਹਿਰ ਵਾਲੀ ਸਾਈਡ ਆ ਵੀਰੋ, ਉਹ ਪਲਾਟ ਪਲੂਟ ਕੱਟ ਹੁੰਦੇ, ਸਾਰੇ ਲੋਕ ਘੁੰਮਣ ਜਾਂਦੇ ਆ ਨਹਿਰ ਤੇ, ਠੀਕ ਹੈ ਜੀ। ਉਹ ਦੇਖੋ ਘੁੰਮਦੀਆਂ ਨਾ ਬੀਬੀਆਂ, ਇਹ ਸਾਰੀਆਂ ਨਹਿਰ ਤੇ ਘੁੰਮਦੇ ਆ ਇੱਥੇ, ਹਨਾ। ਤੇ ਇਹ ਸਾਰੇ ਨਵੇਂ ਪਲਾਟ ਕੱਟ ਹੋਏ ਹੋਆ। ਇੱਧਰ ਵੀ ਨਿਆਣੇ ਖੇਡ ਰਹੇ ਆ, ਠੀਕ ਹੈ ਜੀ। ਸਾਰੇ ਜਾਣੇ ਸਾਰੇ ਨਿਆਣੇ ਖੇਡ ਰਹੇ ਆ ਇੱਧਰ ਵੀ, ਉਹ ਘੁੰਮਣ ਜਾਂਦੇ ਆ, ਠੀਕ ਹੈ ਜੀ। ਘਰ ਇੱਧਰ ਜਾਣੀ ਕਿ ਇੱਦਾਂ ਕਾਫੀ ਇੱਧਰ ਵੀ ਖੇਡਦੇ ਆ, ਦੇਖੋ ਇੱਧਰ ਵੀ ਖੇਡਦੇ ਆ, ਠੀਕ ਆ। ਪਲਾਟ ਪਲੂਟ ਕਾਫੀ ਆ, ਠੀਕ ਆ ਜੀ। ਤੇ ਇੱਧਰ ਵੀ ਪਲਾਟ ਆ ਸਾਰੇ ਹੀ, ਠੀਕ ਆ। ਇੱਧਰ ਵੀ ਕੱਟ ਹੋ ਰਹੇ ਆ ਪਲਾਟ, ਸਾਰੇ ਕੱਟ ਹੋ ਗਏ ਆ ਨਾ। ਉਹ ਦੇਖੋ ਘਰ ਘੁਰ ਪੈ ਰਹੇ ਆ ਨਵੇਂ, ਠੀਕ ਹੈ ਜੀ। ਇੱਧਰ ਵੀ ਉਹ ਦੇਖੋ ਨਿਆਣੇ ਖੇਡ ਰਹੇ ਆ। ਹੂੰ ਇਹ ਸਾਰੇ ਨਵੇਂ ਹੀ ਘਰ ਆ, ਠੀਕ ਹੈ ਜੀ। ਸਾਰੇ ਹੀ ਹੋਇਆ ਗੱਡਾ ਜੀ, ਇਹ ਸਾਰੇ ਵੀਰੋ ਨਵੇਂ ਹੀ ਘਰ ਬਣੇ ਹੋਆ, ਠੀਕ ਹੈ ਜੀ। ਨਿਆਣੇ ਨਿਆਣੇ ਕਿੱਦਾਂ ਭਾਜੀ, ਠੀਕ ਹੈ ਜੀ, ਹਨਾ। ਤੇ ਇੱਧਰ ਲੋਕ ਘੁੰਮਣ ਫਿਰਨ ਆਉਂਦੇ ਆ, ਉਹ ਦੇਖੋ ਘੁੰਮਦੇ। ਇਹ ਨਹਿਰ ਪੈ ਜਾਂਦੀ ਨਾਲੇ ਹੀ, ਠੀਕ ਹੈ ਜੀ। ਉੱਧਰ ਵੀ ਆਪਾਂ ਸਾਈਡ ਤੋਂ ਆਏ ਆ ਪਿੱਛਿਓਂ, ਹਨਾ। ਤੇ ਇਹ ਨਹਿਰ ਤੇ ਰਾਹ ਚੜ ਜਾਂਦਾ, ਇੱਧਰੋਂ ਨਿਕਲ ਗਿਆ ਦੇਖੋ ਸਾਰਾ ਹੀ, ਹਨਾ। ਉਹ ਗਾਂ ਘੁੰਮਦੀ ਆ ਵਿੱਚ ਖੇਤਾਂ ਦੇ। ਪਤਾ ਕੀ ਚੱਕਰ ਆ, ਲੋਕ ਛੱਡ ਦਿੰਦੇ ਗਾਵਾਂ, ਠੀਕ ਹੈ ਜੀ। ਉਹ ਵਿਚਾਰੀਆਂ ਇੱਦਾਂ ਘੁੰਮਦੀਆਂ, ਕਦੇ ਉਹਨਾਂ ਦੇ ਕੋਈ ਮਾਰਦਾ, ਕਦੇ ਕੋਈ ਮਾਰਦਾ, ਠੀਕ ਹੈ ਜੀ। ਤੇ ਇੱਕ ਪਤਾ ਨਹੀਂ ਲੱਗਦਾ, ਲੋਕ ਰਾਤ ਨੂੰ ਛੱਡ ਜਾਂਦੇ ਆ ਨਾ ਪਿੰਡਾਂ ਦੀਆਂ ਫੇਰ ਫੈਰਨੀਆਂ ਤੇ ਜਾਂ ਨਹਿਰਾਂ ਤੇ, ਠੀਕ ਹੈ ਜੀ। ਕਈ ਗਾਵਾਂ ਤਾਂ ਇੱਕ ਵਾਰੀ ਦੋ ਵਾਰੀ ਅਸੀਂ ਕੱਢੀਆਂ ਵੀ ਤੇ ਉਹ ਨਹਿਰ ਦੇ ਵਿੱਚ ਡਿੱਗੀਆਂ ਸੀ, ਹਨਾ। ਤੇ ਉਹ ਸਾਰੇ ਲੋਕ ਸੀ ਮਾੜੇ ਆ, ਜਿੱਦਾਂ ਕਹਿ ਦਈਏ, ਹਨਾ, ਸਹੀ ਨਹੀਂ ਇਹ ਹੈਗਾ ਸਿਸਟਮ ਆਪਣਾ। ਆਹ ਦੇਖੋ ਨਹਿਰਾਂ ਕਿੱਦਾਂ ਦੀਆਂ, ਇਹਨਾਂ ਦੇ ਵਿੱਚ ਗਾਵਾਂ ਡਿੱਗ ਜਾਂਦੀਆਂ ਵੀਰੋ, ਠੀਕ ਹੈ ਜੀ। ਜਿਹੜੇ ਛੱਡ ਕੇ ਜਾਂਦੇ ਆ ਨਾ ਲੋਕ, ਦੁੱਧ ਪੀ ਕੇ ਉਹਨਾਂ ਦਾ ਵੇਚ ਕੇ ਬਾਅਦ ਚੋਂ ਛੱਡ ਜਾਂਦੇ ਆ ਨਾ ਉਹਨਾਂ ਨੂੰ ਵਰਤ ਕੇ ਸਾਰਾ ਹੀ, ਹਨਾ। ਯਾਨੀ ਕਿ ਲੋਕ ਤਰਸ ਨਹੀਂ ਖਾ ਰਹੇ ਉਹਨਾਂ ਦੇ ਨਾਲੇ, ਬੜਾ ਸੋਹਣਾ ਪਤਾ ਹਾਂ ਬਈ ਇਹ ਇਹ ਵਿੱਚ ਨਹਿਰਾਂ ਦੇ ਡਿੱਗ ਰਹੀਆਂ, ਹਨਾ, ਤੇ ਲੋਕ ਇਹਨਾਂ ਨੂੰ ਕੁੱਟ ਰਹੇ ਆ, ਮਾਰ ਰਹੇ ਆ ਉਹਨਾਂ ਨੂੰ ਇਹ, ਹਨਾ। ਤਾਂ ਵੀ ਬੰਦਾ ਜਿੱਥੇ ਬਣਿਆ ਆ ਉਹ ਗਾਵਾਂ ਦਾ, ਉੱਥੇ ਛੱਡਿਆ ਹੋਇਆ ਨਾ ਸਾਰਾ ਹੀ, ਠੀਕ ਹੈ ਜੀ। ਤੇ ਇੱਕ ਕੂੜਾ ਸਿੱਟ ਰਹੇ ਆ ਵਿੱਚ, ਹਨਾ।
ਆਹ ਦੇਖੋ, ਆਹ ਦੇਖੋ ਨਹਿਰਾਂ 'ਚ ਕੂੜਾ ਵੀ ਉੱਦੇ ਸੁੱਟੀ ਜਾਂਦੇ ਆ ਲੋਕ, ਠੀਕ ਹੈ ਜੀ। ਤੇ ਆ ਇੱਧਰ ਆ ਘੁੰਮਣ ਆਉਂਦੇ ਲੋਕ ਵੀਰੋ, ਹਾਲੇ ਤਾਂ ਥੋੜ੍ਹਾ ਜਿਹਾ ਜਾਣੀ ਕਿ ਟਾਈਮ ਹੈਗਾ ਘੁੰਮਣ ਦੇ ਵਿੱਚ, ਥੋੜ੍ਹੇ ਥੋੜ੍ਹੇ ਇੱਦਾਂ ਵਿੱਚ ਆ ਰਹੇ ਆ ਲੋਕ ਘੁੰਮਣ ਹਨਾ ਸਾਰੇ ਹੀ ਹਨਾ। ਤੇ ਆਹ ਦੇਖੋ ਕੂੜਾ, ਆਪਾਂ ਇਹਨਾਂ ਦੇ ਪਹਿਲਾਂ ਵੀ ਕੂੜਾ ਨਹਿਰਾਂ ਦੇ ਲੋਕ ਸੁੱਟ ਦਿੰਦੇ ਆ, ਕਿਉਂਕਿ ਇਹ ਆਪਣੇ ਹੀ ਪੀਣ ਵਾਲੇ ਪਾਣੀ 'ਚ ਮਿਕਸ ਹੁੰਦਾ, ਜਿਹਦਾ ਵਿੱਚ ਚੱਲ ਜਾਂਦਾ ਨਹਿਰਾਂ ਦੇ ਵਿੱਚ ਲੋਕ ਉੜ ਕੇ ਹਨਾ। ਤੇ ਜਿਹੜਾ ਨਹਿਰ ਦਾ ਪਾਣੀ ਉਹ ਵੀ ਆਪਸ ਨੂੰ ਧਰਤੀ ਦੇ ਵਿੱਚ ਰਚਦਾ ਵੀਰੋ ਹਨਾ, ਉਹ ਘਰਾਂ ਦੇ ਵਿੱਚ ਪਹੁੰਚਦਾ ਫਿਰ ਬਿਮਾਰੀ ਬਣ ਕੇ, ਠੀਕ ਹੈ ਜੀ। ਆਪਣੇ ਲੋਕ ਤੁਹਾਨੂੰ ਪਤਾ ਹੀ ਆ ਹਨਾ, ਮੰਨੇ ਨਹੀਂ ਕਰ ਰਹੇ ਸਿਸਟਮ ਇਹ ਹਨਾ। ਇਹ ਦੇਖੋ ਲੋਕ ਘੁੰਮਣ ਆ ਰਹੇ ਆ, ਠੀਕ ਹੈ ਜੀ। ਇਹ ਜਾਣੀ ਕਿ ਤੇ ਇਹ ਵਾਲਾ ਜਿੱਦਾਂ ਕਹਿ ਦਈਏ ਦੋ ਇੱਧਰਲੀ ਸਾਈਡ ਤੇ ਪਲਾਟ ਕੱਟ ਹੁੰਦੇ ਆ, ਵੀ ਸਾਰੇ ਪਲਾਟ ਕੱਟ ਹੁੰਦੇ ਵੀਰੋ ਦੇਖੋ ਹਨਾ। ਸ਼ਾਇਦ ਹਵਾ ਸਕੂਟਰੀ ਤੇ ਪੈਂਦੀ ਹੋਵੇ ਉਸ ਲਈ ਸੌਰੀ, ਠੀਕ ਹੈ ਜੀ ਵੀਰੋ। ਤੇ ਉਹ ਮਾੜਾ ਜਿਹਾ ਕਰਿਓ ਹਨਾ, ਜ਼ਿਆਦਾ ਹਵਾ ਜਿੱਦਾਂ ਕਹਿ ਦਈਏ ਹਨਾ, ਤਹੀਂ ਮੈਂ ਹੌਲੀ ਹੌਲੀ ਜਾ ਰਿਹਾ ਉੱਦਾਂ, ਇੱਕ ਤੁਹਾਨੂੰ ਆਵਾਜ਼ ਦਾ ਪਤਾ ਲੱਗੇ ਸਾਰੀ ਦਾ ਹਨਾ। ਤੇ ਇਹ ਨਹਿਰ ਵਾਲਾ ਰਾਹ ਆ ਵੀਰੋ, ਉਹ ਦੇਖੋ ਲੋਕ ਘੁੰਮਣ ਜਾ ਰਹੇ ਆ। ਤੇ ਦੂਜੀ ਤੁਹਾਨੂੰ ਸਾਈਡ ਵੀ ਦਿਖਾਲਦੇ ਆ ਪਲਾਟ ਦੀ, ਉਹ ਆਹ ਦੇਖੋ ਇਹ ਸਾਰੇ ਨਵੇਂ ਹੀ ਆ ਪਲਾਟ ਕੱਟ ਹੋਏ, ਸਾਰੇ ਵਾਸੀ ਬੰਦੇ ਆ, ਜਿੱਦਾਂ ਬਾਹਰੋਂ ਆ ਕੇ ਨਾ ਪਰਦੇਸੀ ਕਹਿ ਦਈਏ ਆਪਾਂ, ਉਹੀ ਆ ਸਾਰੇ ਰਹਿ ਰਹੇ ਆ ਨਾ ਪਿੰਡ ਦੇ ਆਲੇ ਦੁਆਲੇ, ਠੀਕ ਆ ਜੀ। ਪਲਾਟ ਸਾਰੇ ਨਵੇਂ ਲੈ ਲਏ ਆ, ਠੀਕ ਹੈ ਜੀ। ਇਹ ਇਹ ਸਾਰੇ ਪਲਾਟ ਨਵੇਂ ਕੱਟ ਹੋਏ ਵੀਰੋ ਸਾਰੇ, ਠੀਕ ਹੈ ਜੀ। ਦੋ ਤਿੰਨਾਂ ਸਾਲਾਂ ਦੇ ਵਿੱਚ ਕੱਟ ਹੋਏ ਆ ਹਨਾ। ਤੇ ਇਹ ਕਈ ਸਾਰੇ ਖੇਤ ਹੁੰਦੇ ਸੀ ਵੀਰੋ ਇੱਥੇ, ਠੀਕ ਹੈ ਜੀ, ਸਾਰੇ ਖੇਤ ਜਿੰਨੇ ਵੀ ਆ। ਹੁਣ ਦੇਖ ਲਓ ਮਕਾਨ ਆ ਵੀਰੋ, ਠੀਕ ਹੈ ਜੀ। ਤੇ ਆਬਾਦੀ ਆਪਣੀ ਤੁਹਾਨੂੰ ਪਤਾ ਇੰਡੀਆ ਦੀ ਵਧੀ ਜਾਂਦੀ ਆ, ਉਹ ਇਸ ਲਈ ਲੋਕ ਜ਼ਿਆਦੇ ਹਨਾ ਸਾਰੇ ਹੀ। ਆ ਜਾਂਦਾ ਅੱਟੇ ਨੂੰ ਰਾਹ, ਠੀਕ ਹੈ ਜੀ। ਆ ਜਾ ਰਿਹਾ ਗ੍ਰੈਂਡ ਪੰਪਾਂ ਨੂੰ ਰਾਹ ਹਨਾ, ਰੋਡ ਤੇ ਜਾਣੀ ਕਿ, ਠੀਕ ਹੈ ਜੀ। ਆਹ ਪੁਲ ਆ ਦੇਖੋ ਪ੍ਰਦੂਸ਼ਣ ਆਪਣੇ ਨਹਿਰਾਂ ਦਾ, ਇਹ ਸਾਰਾ ਧਰਤੀ 'ਤੇ ਪਾਣੀ ਰਚਣਾ ਹਨਾ, ਲਿਫਾਫੇ ਗਲਦੇ ਨਹੀਂ ਤੁਹਾਨੂੰ ਪਤਾ ਹਨਾ ਵੀਰੋ, ਇਹ ਨੁਕਸਾਨ ਕਰਦੇ ਪਾਣੀ ਦਾ। ਚਲੋ ਤੁਸੀਂ ਸਿੱਟਣਾ ਹਨਾ, ਉਸ ਨੂੰ ਪਲਾਸਟਿਕ ਨਾ ਵਿੱਚ ਸਿੱਟੋ ਦੂਜਿਆਂ ਦੇ ਪਾਣੀ ਦੇ ਵਿੱਚ, ਨਹਿਰਾਂ ਦੇ ਵਿੱਚ ਪਲਾਸਟਿਕ ਸਿੱਟਣੀ ਬੰਦ ਹੋ ਜਾਵੇ ਸਾਰੀ, ਫੇਰ ਆ, ਠੀਕ ਹੈ ਜੀ, ਪਾਣੀ ਦਾ ਬਚਾਅ ਹੋ ਸਕਦਾ। ਇੱਦਾਂ ਪਾਣੀ ਦਾ ਬਚਾਅ ਨਹੀਂ ਹੋ ਸਕਦਾ ਜਿੱਦਾਂ ਤੁਸੀਂ ਕਰਦੇ ਆ ਹਨਾ। ਆਹ ਦੇਖੋ ਇਹ ਸਾਰੇ ਨਵੇਂ ਪਲਾਟ ਕੱਟ ਹੋਏ ਆ ਵੀਰੋ, ਸਾਰੇ ਨਵੇਂ ਪਾਥੀਆਂ ਹਨਾ ਸਾਰੀਆਂ ਹੀ, ਇੱਧਰ ਵੀ ਪਾਥੀਆਂ ਪੱਥੀਆਂ ਆ ਸਾਰੀਆਂ ਹੀ। ਇਹ ਸਾਰੇ ਨਵੇਂ ਪਲਾਟ ਆ ਵੀਰੋ ਸਾਰੇ। ਇੱਧਰ ਵੀ ਕਿੱਦਾਂ ਭਾਜੀ, ਸਾਰੇ ਨਵੇਂ ਪਲਾਟ, ਠੀਕ ਹੈ ਜੀ। ਇੱਧਰ ਵੀ।
ਆਹ ਦੇਖੋ, ਇਹ ਸਾਰੇ ਨਵੇਂ ਪਲਾਟ ਆ। ਇੱਧਰ ਵੀ ਵਾਪਸ ਆਪਾਂ ਅੱਡੇ ਤੇ ਪਹੁੰਚ ਜਾਣਾ ਆਪਣੇ ਪਿੰਡ ਵਾਲੇ ਤੇ, ਠੀਕ ਹੈ ਜੀ। ਤੇ ਇੱਧਰ ਵੀ ਦੇਖੋ ਨਵੇਂ ਮਕਾਨ ਬਣੀ ਜਾਂਦੇ ਆ ਸਾਰੇ ਹੀ। ਇੱਧਰ ਪਰ ਰਾਹ ਦੀ ਪ੍ਰੋਬਲਮ ਆ ਨਾ ਮਾੜੀ ਜਿਹੀ, ਤੇ ਸਾਰੇ ਪਲਾਟ ਇੱਧਰ ਵੀ। ਬਾਕੀ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਚੇਂਜ ਹੁੰਦਾ ਹਨਾ, ਤੇ ਜਿੱਦਾਂ ਜਿੱਦਾਂ ਸਮਾਂ ਲੰਘੀ ਜਾਂਦਾ ਉੱਦਾਂ ਉੱਦਾਂ ਸਭ ਕੁਛ ਬਦਲੀ ਜਾਂਦਾ ਨਾ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ। ਇੱਧਰ ਵੀ ਇੱਥੇ ਰੇਤਾ ਟਰੈ ਬਾਈਕਾਂ ਦਾ ਟਰੈਕਟਰਾਂ ਦਾ ਕੰਮ ਆ ਨਾ ਜਿਹੜਾ ਬਾਈ ਪਿੱਛੇ ਦੇਖੋ ਆਹ ਫੈਕਟਰੀ, ਠੀਕ ਹੈ ਜੀ। ਇਹ ਫੈਕਟਰੀ, ਹਾਂ ਕੂੜਾਦਾਨ ਦੇਖੋ ਕਿੰਨਾ ਆ। ਆਹ ਦੇਖੋ ਪਿੱਛੇ ਪਹਾੜ ਬਣੀ ਜਾਂਦਾ ਦੇਖੋ। ਇਹ ਪਲਾਸਟਿਕ ਯਾਰ, ਇਹ ਪਲਾਸਟਿਕ ਬਰਬਾਦ ਕਰ ਦਿੰਦੀ ਹਵਾ ਦੇ ਵਾਤਾਵਰਨ ਨੂੰ, ਠੀਕ ਹੈ ਜੀ। ਤੇ ਆਪਣੇ ਲੋਕ ਸਮਝਦੇ ਨਹੀਂ, ਇਹਨਾਂ ਨੂੰ ਘਰਾਂ 'ਚ ਜਾਣੀ ਕਿ ਖਤਮ ਕੀਤਾ ਜਾਵੇ ਹੈ ਨਾ। ਜਿਹੜਾ ਕੂੜਾ ਆ ਮਾੜਾ ਮੋਟਾ ਉਹ ਉਹ ਸੁੱਟੋ ਹੈ ਨਾ, ਤੇ ਜਿਹੜੇ ਬਾਕੀ ਆ ਪਲਾਸਟਿਕ ਦਾ ਸਮਾਂ ਉਹ ਸਾਰਾ ਘਰਾਂ 'ਚ ਬਰਬਾਦ ਕਰਨ ਇਹ ਦੂਜਾ ਕਰੋ। ਸਾਡੇ ਬਾਈ ਦੀ ਫੋਟੋ। ਵੀਰੋ ਕਹਿਣ ਦਾ ਮਤਲਬ ਇਹਦਾ ਆਪਣੇ ਪਿੰਡ ਦੇ ਬੰਦਿਆਂ ਦੇ ਨਹੀਂ ਪਲਾਟ ਕੱਟ ਹੋਏ, ਪਿੰਡੋਂ ਬਾਹਰਲੇ ਵੀਰ ਆ ਕੇ ਰਹਿ ਰਹੇ ਆ ਹਨਾ। ਬਾਈ ਦਾ ਗੀਤ ਆਇਆ ਨਵਾਂ ਹਨਾ, ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਘੈਂਟ ਸਾਰਾ ਗੀਤ ਆ, ਬਾਕੀ ਤੁਹਾਨੂੰ ਪਤਾ ਹੀ ਆ ਸਿੱਧੂ ਬਾਈ ਦਾ ਗੀਤ ਆਵੇ ਤੇ ਮਿਲੀਅਨਾਂ 'ਚ ਮਿੰਟਾਂ 'ਚ ਪਹੁੰਚ ਜਾਂਦਾ ਹਨਾ, ਤੇ ਇੱਕ ਮਿਲੀਅਨ ਤੱਕ ਤਾਂ ਕਹਿੰਦੇ ਦਸ ਪਤਾ ਨਹੀਂ ਪੰਦਰਾਂ ਮਿੰਟਾਂ 'ਚ ਪਹੁੰਚ ਗਿਆ ਸੀ ਹਨਾ ਸਾਰਾ ਹੀ। ਇਹ ਸਾਡੇ ਪਿੰਡ ਦਾ ਅੱਡਾ, ਠੀਕ ਹੈ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਬਾਈ ਦਾ ਘੈਂਟ ਐਨ ਸਿਰਾ ਗੀਤ ਆਇਆ, ਜਾ ਕੇ ਉਹ ਵੀ ਦੇਖਿਓ, ਠੀਕ ਹੈ ਜੀ। ਤੇ ਦਸ ਮਿੰਟਾਂ ਦੇ ਵਿੱਚ ਕਹਿੰਦੇ ਇੱਕ ਲੱਖ ਤੋਂ ਉੱਤੇ ਬੰਦੇ ਨੇ ਦੇਖ ਲਿਆ ਸੀ, ਪਤਾ ਨਹੀਂ ਇੱਕ ਮਿਲੀਅਨ ਹੋ ਗਿਆ ਸੀ ਹਨਾ। ਤੇ ਉਹ ਵੀ ਦੇਖ ਲਓ ਬਾਈ ਦੀਆਂ, ਇੱਦਾਂ ਲੱਗਾ ਆਪਾਂ ਜਾਣੀ ਕਿ ਸੌਂਗ ਦੇ ਵਿੱਚ ਇੱਦਾਂ ਫੀਲ ਹੁੰਦਾ ਕਿ ਬਾਈ ਸਾਡੇ ਇੱਥੇ ਹੀ ਹੁੰਦਾ ਇੰਡੀਆ ਹਨਾ, ਧਰਤੀ ਦੇ ਉੱਤੇ, ਤੁਹਾਨੂੰ ਜਿੱਦਾਂ ਪਤਾ ਹਨਾ।
ਬਾਈ ਤਾਂ ਐਨ ਜਿੱਦਾਂ ਕਹਿ ਦਈਏ ਸਾਡੇ ਵਿੱਚ ਹੀ ਆ, ਉਹਦਾ ਦਿਲਾਂ ਦੇ ਵਿੱਚ ਰਾਜ ਕਰਦਾ, ਠੀਕ ਹੈ ਜੀ। ਤੇ ਬਾਈ ਦਿਲਾਂ ਦੇ ਵਿੱਚ ਰਾਜ ਕਰਦਾ ਸਾਰਿਆਂ ਦੇ, ਹਨਾ। ਤੇ ਜਾਣੀ ਕਿ ਉਹਨੇ ਗੀਤ ਨੇ ਸਾਨੂੰ ਅਹਿਸਾਸ ਕਰਾਇਆ ਕਿ ਬਾਈ ਸਾਡੇ ਦੇ ਵਿੱਚ ਹੀ ਆ, ਕਿ ਕਿਤੇ ਗਿਆ ਨਹੀਂ, ਹਨਾ। ਬਾਕੀ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਜਿਹਨੇ ਜਿਹਨੇ ਸੁਣਿਆ ਬਾਈ ਦਾ ਗੀਤ, ਸ਼ੇਅਰ ਵੀ ਕਰਿਓ, ਕਮੈਂਟ ਵੀ ਬਾਈ ਦੇ ਜਾ ਕੇ ਚੈਨਲ ਤੇ ਤੇ Song ਤੇ ਕਰਿਓ, ਠੀਕ ਹੈ ਜੀ। ਤੇ ਇਹ ਸਾਡਾ ਪਿੰਡ ਹਨਾ ਸਾਰਾ ਹੀ। ਇੱਧਰ ਵੀ ਬੀਬੀਆਂ ਘੁੰਮਣ ਆਉਂਦੀਆਂ, ਇੱਧਰ ਵੀ ਬੀਬੀਆਂ ਘੁੰਮਣ ਆਉਂਦੀਆਂ ਨਾ। ਪਤੰਗ ਚੜ੍ਹ ਰਹੇ ਆ, ਦੋ ਤਰੀਕ ਦੀ ਬਸੰਤ ਆ ਜਿੱਦਾਂ ਤੁਹਾਨੂੰ ਪਤਾ, ਠੀਕ ਹੈ ਜੀ। ਉਹ ਬੀਬੀਆਂ ਤੁਹਾਡੇ ਸਾਹਮਣੇ ਘੁੰਮਦੀਆਂ ਆ। ਜੇ ਮਾੜੀ ਮੋਟੀ ਬਲੌਗ ਦੇ ਵਿੱਚ ਇਹਦੀ ਹਵਾ ਪੈਂਦੀ ਹੋਈ ਤੇ ਮਾਫ ਕਰਿਓ, ਸਕੂਟਰੀ ਤੇ ਜਾਂਦਾ ਪਿਆ ਤਾਂ ਕਰਕੇ, ਹਨਾ। ਸਾਡਾ ਪਿੰਡ, ਪਤੰਗ ਚੜ੍ਹ ਰਹੇ ਆ ਮਾੜੇ ਮੋਟੇ ਹੁਣ ਤਾਂ ਹਟ ਗਏ, ਠੀਕ ਹੈ ਜੀ। ਵੀਰੋ ਕਿੱਦਾਂ ਦਾ ਲੱਗਾ ਬਲੌਗ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ ਜੀ। ਨਾਲੇ ਫੋਲੋ ਕਰ ਲਿਓ ਭਰਾ ਦੇ ਚੈਨਲ ਨੂੰ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀਆਂ ਲੱਗੀਆਂ ਵੀਡੀਓ। ਹੁਣ ਆਪਾਂ ਇੱਦਾਂ ਨਵੇਂ ਨਵੇਂ ਘੈਂਟ ਘੈਂਟ ਬਲੌਗ ਸੱਟਾਂਗੇ, ਟੂਰ ਕੱਢਾਂਗੇ ਹੁਣ ਵਧੀਆ। ਆਪਾਂ ਤੁਹਾਨੂੰ ਜਿੰਨੀਆਂ ਵੀ ਪੰਜਾਬ ਦੇ ਵਿੱਚ ਵਧੀਆ ਜਗ੍ਹਾ ਆ ਉਹ ਤੁਹਾਨੂੰ ਦਿਖਾ ਲਾਂਗੇ, ਜਿੱਥੇ ਲੋਕ ਘੁੰਮਣ ਫਿਰਨ ਆਉਂਦੇ ਆ, ਠੀਕ ਹੈ ਜੀ। ਤੇ ਆਪਾਂ ਕਰਾਂਗੇ ਫਗਵਾੜੇ ਵੱਲੋਂ ਸਟਾਰਟ, ਜਲੰਧਰ, ਫਗਵਾੜਾ, ਬੰਗਾ, ਤੁਹਾਨੂੰ ਸਾਰਾ ਕੁਝ ਦਿਖਾ ਲਿਆ ਜਾਊਗਾ ਸ਼ਹਿਰ, ਠੀਕ ਹੈ ਜੀ। ਜਿੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਜਾਂ ਹੋਰ ਵਧੀਆ ਵਧੀਆ ਪਲੇਸ ਆ ਜਿੱਥੇ ਘੁੰਮਣ ਲੋਕ ਆਉਂਦੇ ਆ ਨਾ, ਸਾਰਾ ਹੀ ਤੁਹਾਨੂੰ ਦਿਖਾ ਲਿਆ ਜਾਊਗਾ। ਆਹ ਵਲੋਗ ਦੱਸਿਓ ਕਿੱਦਾਂ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਪੋਡਕਾਸਟ ਵੀ ਆਪਾਂ ਸ਼ੁਰੂ ਕਰਤਾ ਹੈ, ਠੀਕ ਹੈ ਜੀ। ਕਿਸੇ ਵੀਰ ਨੇ ਆਪਣੀ ਲਾਈਫ ਦੇ ਬਾਰੇ ਦੱਸਣਾ ਹੋਵੇ ਜਾਂ ਠੀਕ ਹੈ ਜੀ, ਤੇ ਕੁਝ ਗੱਲਾਂ ਕਰਨੀਆਂ ਹੋਵੇ ਸਾਂਝੀਆਂ ਕਿਸੇ ਆਪਣੀ ਪਬਲਿਕ, ਆਪਣੇ ਲੋਕਾਂ ਨਾਲ, ਠੀਕ ਹੈ ਜੀ, ਤੇ ਉਹ ਕਨੈਕਟ ਕਰ ਮੈਸੇਜ ਕਰ ਦਿਓ ਥੱਲੇ ਵੀਡੀਓ 'ਤੇ, ਕਨੈਕਟ ਕਰ ਸਕਦਾ, ਠੀਕ ਹੈ ਜੀ। ਤੇ ਨਾਲੇ ਪ੍ਰਮੋਸ਼ਨ ਕਿਸੇ ਨੇ ਕਰਾਉਣੀ ਹੋਵੇ ਉਹ ਵੀ ਦੱਸਿਓ ਵੀਰੋ, ਠੀਕ ਹੈ ਜੀ। ਉਹ ਵੀ ਆਪਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖੋ ਬਾਈ ਆਪਣਾ ਚੈਨਲ, ਠੀਕ ਹੈ ਜੀ, ਤੁਹਾਡਾ ਆਪਣਾ, ਠੀਕ ਹੈ ਜੀ। ਤੇ ਫੋਲੋ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ।